ਦਿੱਲੀ 'ਚ ਦਸ ਸਾਲ ਸਾਡੀ ਸਰਕਾਰ ਰਹੀ, ਇਸ ਵਾਰ ਸਰਕਾਰ ਨਹੀਂ ਹੈਗੀ, ਫਿਰ ਕੀ ਹੁੰਦਾ? ਤੁਹਾਡੀ ਤਾਂ ਫਿਰ ਦਿੱਲੀ 'ਚ ਚਲੋ ਛੱਡੀ ਪਰਾਂ। ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ, ਉਹ ਉੱਥੇ ਹੀ ਨੇ ਦਿੱਲੀ 'ਚ, ਨਵੀਂ ਦਿੱਲੀ ਵਿਧਾਨ ਸਭਾ 'ਚ, ਉੱਥੋਂ ਵੀ ਨਹੀਂ ਜਿੱਤੇ ਇਹ। ਇਹਦਾ ਮਤਲਬ ਉਹਨਾਂ, ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ, ਉਹਨਾਂ ਦੇ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ। ਜਨਤਾ ਕਿਉਂ ਮੁੱਕਰ ਗਈ? ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ। ਚਲੋ ਆਜੋ, ਆਹ ਪਾਣੀ ਪਾਣੀ ਦਾ ਮੁੱਦਾ ਤਾਂ ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇਧਰਲੇ ਪਾਸੇ ਚਲੇ ਜਾਣਗੇ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਠੀਕ ਹੈ, ਜੇ ਸਾਡੇ ਕੰਮ ਪਸੰਦ ਆ ਜਾਣਗੇ ਦੁਬਾਰੇ ਪਾ ਦੇਣਗੇ। ਦਿੱਲੀ 'ਚ ਦਸ ਸਾਲ ਸਾਡੀ ਸਰਕਾਰ ਰਹੀ, ਇਸ ਵਾਰ ਸਰਕਾਰ ਨਹੀਂ ਹੈਗੀ, ਫਿਰ ਕੀ ਹੁੰਦਾ? ਤੁਹਾਡੀ ਤਾਂ ਫਿਰ ਦਿੱਲੀ 'ਚ ਚਲੋ ਛੱਡੀ ਪਰਾਂ, ਹਨਾ, ਉਹ ਤਾਂ ਜ਼ੀਰੋ, ਉਹ ਤਾਂ ਜ਼ੀਰੋ, ਹਨਾ। ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ, ਉਹ ਉੱਥੇ ਹੀ ਨੇ ਦਿੱਲੀ 'ਚ, ਨਵੀਂ ਦਿੱਲੀ ਵਿਧਾਨ ਸਭਾ 'ਚ, ਉੱਥੋਂ ਵੀ ਨਹੀਂ ਜਿੱਤੇ ਇਹ। ਇਹਦਾ ਮਤਲਬ ਉਹਨਾਂ, ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ, ਉਹਨਾਂ ਦੇ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ, ਇਹਨਾਂ ਦੇ ਘਰਾਂ ਦੇ। ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ। ਰਿਵਿਊ ਕਰੋ ਕਿ ਕਿਉਂ ਹਾਰ ਗਏ, ਕਾਰਨ ਕੀ ਹੈ, ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁੱਕਰ ਗਈ? ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ। ਚਲੋ ਆਜੋ, ਆਹ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ, ਤੁਸੀਂ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਏ ਸੀ, ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ। ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ। ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ, ਬਾਕੀ ਤੁਹਾਡਾ ਕੱਲ ਹੈ ਨਹੀਂ। ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗ ਗਏ। ਬਾਨਵੇਂ ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ। ਸੱਠ ਤੁਸੀਂ ਸੱਠ ਸੱਤਰ ਤੇ ਖੜ ਜਾਂਦੇ, ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾ ਜਿਤਾਓ, ਇਹ ਤੰਗ ਕਰਨਗੇ। ਅਸੀਂ ਤਾਂ ਕਹਿੰਦੇ ਜੀ ਸੌ ਆਉਣ, ਅਸੀਂ ਤਾਂ ਕਹਿੰਦੇ ਇੱਕ ਸੌ ਪੰਦਰਾਂ ਆਉਣ, ਚਲ ਤੁਹਾਨੂੰ ਆ ਜਾਣ, ਤੁਸੀਂ ਆ ਜਾਓ, ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਦੇਸ਼, ਅਸੀਂ ਨੈਸ਼ਨਲਿਸਟ ਲੋਕ ਹਾਂ, ਅਸੀਂ ਵਤਨ ਪ੍ਰਸਤ ਲੋਕ ਹਾਂ। ਅਸੀਂ ਅਸੀਂ ਆਲਮੋਸਟ ਸਾਡੀਆਂ ਨੜਿਨਵੇਂ ਪਰਸੈਂਟ ਜਿਹੜੀਆਂ ਸਾਡੀਆਂ ਮੀਟਿੰਗਸ ਨੇ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਕਿਸਾਨਾਂ ਨਾਲ ਹੈ, ਚਾਹੇ ਕਿਸੇ ਵੀ ਪੱਧਰ ਦੇ ਵਰਗ ਨਾਲ ਹੈ, ਜਨ ਗਣ ਮਨ ਤੋਂ ਸ਼ੁਰੂ ਹੁੰਦਾ ਤੇ ਜਨ ਗਣ ਮਨ ਤੇ ਅਸੀਂ ਉਸ ਮੀਟਿੰਗ the and ਕਰਦੇ ਹਾਂ। ਅਸੀਂ ਦੇਸ਼ ਭਗਤ ਲੋਕ ਹਾਂ। ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇਧਰਲੇ ਪਾਸੇ ਚਲੇ ਜਾਣਗੇ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ। ਕੋਈ ਚੰਗੇ ਬੰਦੇ ਆਉਣ, ਚੰਗੇ ਲੋਕ, ਮੈਂ ਕਹਿੰਦਾ ਚੰਗੇ, ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ। ਜ਼ਰੂਰੀ ਥੋੜੀ ਹੈ ਕਿ ਹਰ ਹਰੇਕ ਬੰਦਾ ਆਮ ਆਦਮੀ ਪਾਰਟੀ ਵੱਲੋਂ ਜਿੱਤੂਗਾ। ਚੰਗੇ ਬੰਦੇ ਜਿੱਤਣਗੇ, ਅੱਛੀਆਂ ਡਿਬੇਟਾਂ ਹੋਣਗੀਆਂ, ਅੱਛੇ ਬਹਿਸ ਹੋਊਗੀ, ਅੱਛੀ ਬਹਿਸ ਹੋਊਗੀ, ਅੱਛੇ ਕਾਨੂੰਨ ਬਣਨਗੇ। ਬਹੁਤ ਬਹੁਤ ਮਿਹਰਬਾਨੀ ਸਰ।